ਇਹ ਦੇਖੋ ਵੀਰੇ, ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ, ਇਹ ਵੀ ਤੇਰਾਂ ਰੁਪਏ ਦੀ ਮਿਲਣੀ ਆ ਭਾਜੀ।
ਹਾਂਜੀ। ਅੱਛਾ, ਇਹ ਵੀ ਤੇਰਾਂ ਰੁਪਏ ਦੀ।
ਇਹ ਵੀ ਤੇਰਾਂ ਰੁਪਏ ਦੀ ਮਿਲਣੀ ਆ ਭਾਜੀ। ਇਹ ਡੈਨਿਮ ਦਾ ਸ਼ਰਟਾਂ ਚੈੱਕ ਕਰੋ, ਫਰੰਟ ਬੈਕ ਸਾਈਡ ਸਾਰੀ ਐਮਬ੍ਰੋਇਡਰੀ ਭਾਜੀ।
ਹਾਂਜੀ ਹਾਂਜੀ।
ਇਹ ਚੈੱਕ ਕਰੋ ਭਾਜੀ, ਫਰੰਟ ਬੈਕ ਸਾਈਡ ਸਾਰੀ ਐਮਬ੍ਰੋਇਡਰੀ ਭਾਜੀ।
ਇਹ ਜਿੰਨਾ ਮਟੀਰੀਅਲ ਭਾਜੀ, ਇਹ ਤੇਰਾਂ ਚ ਮਿਲੇਗਾ।
ਭਾਜੀ, ਜੋ ਲੱਗਿਆ ਦੁਕਾਨ ਦੇ ਉੱਤੇ, ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ ਤੇਰਾਂ ਰੁਪਏ ਦਾ ਹੀ ਹੈ।
ਉਹਨੇ ਕੋਈ ਨਹੀਂ ਬੋਲਾ। ਸਵੇਰੇ ਛੇ ਵਜੇ ਖੜੇ ਆ ਕੇ ਇਹਨਾਂ ਕੱਟ ਹੋ ਗਿਆ, ਜਨਾਨੀ ਲੱਤ ਵੀ ਟੁੱਟ ਗਈ ਆ।
ਤੁਸੀਂ ਭਾਈ ਇੱਕ ਬੰਦੇ ਨੂੰ ਇੱਕ ਸ਼ਰਟ ਦੋ, ਤੁਸੀਂ ਦੁਕਾਨ ਤਾਂ ਖੋਲੋ ਘੱਟੋ ਘੱਟ। ਆਹ ਬੰਦਾ ਭਾਈ ਸਮਰਾਲੇ ਹੋਇਆ, ਮੈਂ ਜਮਾਲਪੁਰ ਤੋਂ ਆਇਆ।
ਸੁਬਾਹ ਦੇ ਖੜੇ ਆ ਵੀਰੇ, ਸੁਬਾਹ ਦੇ ਪੰਜ ਵਜੇ ਦੇ ਘਰੋਂ ਤੁਰੇ ਹੋਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਸੇਲ ਲੱਗੀ ਹੈ ਜੀ?
ਵੀਰੇ, ਇਹਨਾਂ ਨੇ ਵੀਡੀਓ ਪਾਈ ਹੋਈ ਸੀਗੀ ਜੋ ਸੀਗੀ ਫੇਕ ਵੀਰੇ, ਸ਼ਰੇਆਮ। ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਦੇ ਯਾਰ, ਇੰਨੇ ਬੰਦੇ ਜਿਹੜੇ ਬਦੀਨ ਹੋਏ ਆ।
ਧੋਖਾ ਭਾਈ, ਬਹੁਤ ਵੱਡਾ ਧੋਖਾ ਕੀਤਾ। ਗੁਰਪੁਰਬ ਵਾਲੇ ਦਿਨ ਝੂਠ ਬੋਲਿਆ ਇੱਕ ਤਾਂ।
ਲੁਧਿਆਣਾ ਦੇ ਇੱਕ ਦੁਕਾਨਦਾਰ ਨੇ ਗੁਰਪੁਰਬ ਮੌਕੇ ਐਲਾਨ ਕੀਤਾ ਸੀ, ਵੱਡਾ ਐਲਾਨ, ਕਿ ਤੇਰਾਂ ਰੁਪਏ ਦੇ ਵਿੱਚ ਉਸ ਦੇ ਵੱਲੋਂ ਸ਼ਰਟਾਂ ਦਿੱਤੀਆਂ ਜਾਣਗੀਆਂ। ਤਾਂ ਰੈਡੀਮੇਡ ਦਾ ਕੰਮ ਕਰਨ ਵਾਲੇ ਇੱਕ ਦੁਕਾਨਦਾਰ ਦੇ ਵੱਲੋਂ ਤੇਰਾਂ ਰੁਪਏ 'ਚ ਸ਼ਰਟ ਦੇਣ ਦਾ ਐਲਾਨ ਕੀਤਾ ਸੀ, ਵੀਡੀਓ ਪ੍ਰਮੋਸ਼ਨ ਬਣਾ ਕੇ ਇਸ ਨੂੰ ਵਾਇਰਲ ਕੀਤਾ ਸੀਗਾ, ਜਿਸ ਤੋਂ ਬਾਅਦ ਅੱਜ ਇਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਅੱਜ ਗੁਰਪੁਰਬ ਮੌਕੇ ਲੋਕ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਭਰ ਤੋਂ, ਹਰਿਆਣਾ ਤੋਂ ਜਿਹੜੇ ਨੇ ਸ਼ਰਟਾਂ ਲੈਣ ਵਾਸਤੇ ਤੇਰਾਂ ਰੁਪਏ ਦੇ ਵਿੱਚ ਇਸ ਦੁਕਾਨ ਦੇ ਬਾਹਰ ਸਵੇਰ ਤੋਂ ਹੀ ਪਹੁੰਚੇ ਹੋਏ ਨੇ ਤੇ ਦੁਕਾਨਦਾਰ ਦੁਕਾਨ ਖੋਲ੍ਹਣ ਦਾ ਨਾਮ ਨਹੀਂ ਲੈ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਦੁੱਗਰੀ ਇਲਾਕੇ ਦੀਆਂ, ਜਿੱਥੇ ਇੱਕ ਦੁਕਾਨਦਾਰ ਦੇ ਵੱਲੋਂ ਬੀਤੇ ਦਿਨ ਜਿਹੜਾ ਵਾ ਵੀਡੀਓ ਪ੍ਰਮੋਸ਼ਨ ਕੀਤੀ ਗਈ ਸੀ ਕਿ ਤੇਰਾਂ ਰੁਪਏ ਦੇ ਵਿੱਚ ਗੁਰਪੁਰਬ ਮੌਕੇ ਉਸ ਦੇ ਵੱਲੋਂ ਸ਼ਰਟਾਂ ਦਿੱਤੀਆਂ ਜਾਣਗੀਆਂ, ਜਿਸ ਦੀ ਵੀਡੀਓ ਲਗਾਤਾਰ ਵਾਇਰਲ ਹੋਈ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਸ਼ਰਟਾਂ ਲੈਣ ਵਾਸਤੇ, ਤੇਰਾਂ ਰੁਪਏ ਦੇ ਵਿੱਚ ਸ਼ਰਟਾਂ ਲੈਣ ਵਾਸਤੇ ਜਿਹੜੇ ਨੇ ਇਸ ਦੁਕਾਨ ਦੇ ਬਾਹਰ ਪਹੁੰਚੇ ਹੋਏ ਨੇ, ਪਰ ਦੁਕਾਨਦਾਰ ਦੇ ਵੱਲੋਂ ਦੁਕਾਨ ਅੱਜ ਨਹੀਂ ਖੋਲ੍ਹੀ ਗਈ ਆ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਗੁੱਸਾ ਵਾ। ਲੋਕ ਜਿਹੜੇ ਨੇ ਕਾਫੀ ਦੇਰ ਤੋਂ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੁਕਾਨਦਾਰ ਨੂੰ ਕੋਸਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਪਹਿਲਾਂ ਵੀਡੀਓ ਦੇਖੋ ਕਿ ਕਿਸ ਤਰ੍ਹਾਂ ਵੀਡੀਓ ਦੇ ਵਿੱਚ ਇੱਕ ਪਾਸੇ ਵੀਡੀਓ ਚੱਲਦੀ ਹੋਈ ਨਜ਼ਰ ਆ ਰਹੀ ਹੈ ਕਿ ਉਸ ਵੀਡੀਓ ਦੇ ਵਿੱਚ ਉਸ ਦੁਕਾਨਦਾਰ ਵੱਲੋਂ ਕਿਹਾ ਗਿਆ ਸੀਗਾ ਕਿ ਦੁਕਾਨ ਦੇ ਵਿੱਚ ਕੋਈ ਵੀ ਸ਼ਰਟ ਜਿਹੜੀ ਹੈ ਉਹ ਤੇਰਾਂ ਰੁਪਏ ਦੇ ਵਿੱਚ ਅੱਜ ਗੁਰਪੁਰਬ ਮੌਕੇ ਦਿੱਤੀ ਜਾਵੇਗੀ। ਤਾਂ ਜਿਸ ਨੂੰ ਦੇਖ ਕੇ, ਇਹ ਵੀਡੀਓ ਨੂੰ ਦੇਖ ਕੇ ਵੱਡੀ ਗਿਣਤੀ ਦੇ ਵਿੱਚ, ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਕੋਈ ਬਰਨਾਲੇ ਤੋਂ, ਕੋਈ ਸਮਰਾਲੇ ਤੋਂ, ਕੋਈ ਅੰਬਾਲੇ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਜਗ੍ਹਾ ਤੋਂ ਲੋਕ ਜਿਹੜੇ ਨੇ ਸ਼ਰਟਾਂ ਤੇਰਾਂ ਰੁਪਏ ਦੇ ਵਿੱਚ ਲੈਣ ਵਾਸਤੇ ਦੁਕਾਨ ਦੇ ਬਾਹਰ ਖੜੇ ਹੋਏ ਨਜ਼ਰ ਆ ਰਹੇ ਨੇ। ਕੋਈ ਸਵੇਰੇ ਪੰਜ ਵਜੇ ਤੋਂ ਦੁਕਾਨ ਦੇ ਬਾਹਰ ਖੜਾ ਵਾ, ਕੋਈ ਚਾਰ ਵਜੇ ਤੋਂ ਖੜਾ ਵਾ, ਕੋਈ ਦਸ ਵਜੇ ਤੋਂ ਖੜਾ, ਕੋਈ ਨੌ ਵਜੇ ਤੋਂ ਖੜਾ। ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਟਾਈਮ ਤੋਂ ਆ ਕੇ ਲੋਕ ਦੁਕਾਨ ਖੁੱਲ੍ਹਣ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ।
ਪਰ ਦੁਕਾਨਦਾਰ ਦੇ ਵੱਲੋਂ ਜਿਹੜਾ ਟਾਈਮ ਦਿੱਤਾ ਗਿਆ ਸੀ, ਉਸ ਦੇ ਬਾਵਜੂਦ ਵੀ ਦੁਕਾਨ ਨਹੀਂ ਖੋਲ੍ਹੀ ਗਈ ਤੇ ਇਸ ਨੂੰ ਲੈ ਕੇ ਲੋਕਾਂ ਵਿੱਚ ਗੁੱਸਾ ਵਾ। ਲੋਕਾਂ ਦਾ ਕਹਿਣਾ ਹੈ ਕਿ ਗੁਰਪੁਰਬ ਮੌਕੇ ਦੁਕਾਨਦਾਰ ਵੱਲੋਂ ਵੱਡਾ ਝੂਠ ਬੋਲਿਆ ਗਿਆ ਵਾ, ਜਿਸ ਨੂੰ ਲੈ ਕੇ ਇਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਗੌਰਤਲਬ ਹੈ ਕਿ ਗੁਰਪੁਰਬ ਮੌਕੇ ਦੇਸ਼ ਭਰ ਦੇ ਵਿੱਚ ਸੰਗਤਾਂ ਦੇ ਵੱਲੋਂ ਵੱਡੇ ਲੰਗਰ ਲਗਾਏ ਜਾਂਦੇ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਵਾ ਲੋਕਾਂ ਨੂੰ ਜਿਹੜੀਆਂ ਵਾ ਸਹੂਲਤ ਦੇ ਮੌਕੇ ਆਪਣੀਆਂ ਆਫਰਾਂ ਵੀ ਲਗਾਈਆਂ ਜਾਂਦੀਆਂ। ਗੁਰਪੁਰਬ ਮੌਕੇ ਵੱਡੇ ਬ੍ਰਾਂਡਾਂ ਵੱਲੋਂ ਵੀ ਆਫਰ ਲਗਾਈ ਜਾਂਦੀ ਹੈ ਗੁਰਪੁਰਬ ਮੌਕੇ, ਤਾਂ ਉਸ ਨੂੰ ਦੇਖਦੇ ਹੋਏ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਗੁਰਪੁਰਬ ਮੌਕੇ ਜਿਹੜੀਆਂ ਆਫਰਸ ਲੱਗਦੀਆਂ ਵਾ, ਸੇਲ ਆਫਰ ਲੱਗਦੀਆਂ ਵਾ, ਉਸ ਨੂੰ ਜਿਹੜਾ ਵਾ ਖਰੀਦਣ ਵਾਸਤੇ ਪਹੁੰਚਦੇ ਨੇ। ਤਾਂ ਉਸ ਦੇ ਤਹਿਤ ਹੀ ਇਸ ਦੁਕਾਨਦਾਰ ਦੇ ਵੱਲੋਂ ਲਗਾਈ ਤੇਰਾਂ ਰੁਪਏ ਦੇ ਵਿੱਚ ਸ਼ਰਟ ਦੀ ਆਫਰ ਨੂੰ ਦੇਖਦੇ ਹੋਏ ਵੀ ਵੱਡੀ ਗਿਣਤੀ 'ਚ ਲੋਕ ਪਹੁੰਚੇ, ਪਰ ਦੁਕਾਨਦਾਰ ਆਪਣੀ ਦੁਕਾਨ ਤੇ ਨਹੀਂ ਪਹੁੰਚਿਆ। ਤਾਂ ਕੀ ਹੈ ਲੋਕਾਂ ਦਾ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਭਈਆ ਕਹੀ ਸੇਲ ਲਾਈ ਹੋਈ ਹੈ ਤੇਰਾਂ ਰੁਪਏ ਦੀ, ਨਾ ਉਹਨੇ ਇਹ ਬੋਲਿਆ ਤੇਰਾ ਇੱਕ ਦੇਣੀ ਹੈ ਕਿ ਦੋ ਦੇਣੇ, ਤਿੰਨ ਦੇਣੀਆਂ ਨੇ। ਉਹਨੇ ਕੋਈ ਨਹੀਂ ਬੋਲਿਆ। ਸਵੇਰੇ ਛੇ ਵਜੇ ਖੜੇ ਆ ਕੇ ਇਹਨਾਂ ਕੱਟ ਹੋ ਗਿਆ, ਜਨਾਨੀ ਲੱਤ ਵੀ ਟੁੱਟ ਗਈ ਆ, ਇਹਦੇ ਲੜਾਈ ਵੀ ਪਹਿਲਾਂ ਹੋ ਚੁੱਕੀ ਆ। ਜਾਂ ਤਾਂ ਵੀਡੀਓ ਪਾਉਂਦਾ ਨਾ ਜਾਂ ਪਾਣੀ ਦੀ ਆ ਜਾਂਦਾ ਤੇ।
ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅੰਬਾਲੇ ਤੋਂ ਆਏ ਜੀ।
ਅੰਬਾਲੇ ਤੋਂ ਆਏ ਹੋ।
ਉਹ ਤੇ
ਅੱਛਾ, ਵੀਡੀਓ ਕਿੱਥੇ ਪਾਈ ਇਹਨਾਂ ਨੇ?
ਇੱਥੋਂ ਪਾ ਕੇ ਭੇਜੀ ਜੀ ਹੁਣੇ ਤਾਂ, ਹੁਣ ਮੇਰੇ ਤਾਂ ਇਹ ਵੀਡੀਓ ਆਈ ਹੈ ਬਸ।
ਇੰਸਟਾਗ੍ਰਾਮ ਤੇ।
ਬੰਦੇ ਦੁਕਾਨ ਤੇ ਨਹੀਂ ਪਹੁੰਚੇ। ਕਈ ਬੰਦੇ ਕਹਿ ਰਹੇ ਆ, ਬਾਬਾ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ, ਹੁਣ ਇੱਥੇ ਵੀ ਕਰੋ ਸੇਵਾ। ਹੁਣ ਇੱਥੇ ਸੇਵਾ ਨਹੀਂ ਕਰ ਰਹੇ ਭਾਜੀ। ਆਹ ਦੇਖੋ, ਆ ਬੰਦੇ ਕੋਲ ਇੱਕ ਸੌ ਤੇਰਾਂ ਰੁਪਏ ਦੇ ਏਅਰਪੋਰਟ ਲਾਈ ਸੀ ਆਫਰ ਦੀ, ਨੈਕ ਬੈਂਡ ਦੀ, ਹੁਣ ਵੀ ਦਿੰਦੇ ਪਏ ਆ। ਚਾਰ ਲੈ ਕੇ ਆਇਆ ਸੀ। ਉਹਨੇ ਇਹ ਨਹੀਂ ਕਿਹਾ ਭਾਈ ਤੁਸੀਂ ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੀ ਤੁਹਾਡੀ ਇੱਛਾ ਤੁਸੀਂ ਉਨੇ ਲਓ। ਹੁਣ ਆ ਬੰਦਾ ਭਾਜੀ ਦੇਖੋ, ਇਹਨੇ ਆਫਰ ਪਾਈ ਆ, ਇਹਨੇ ਵੀਡੀਓ 'ਚ ਇਹ ਵੀ ਨਹੀਂ ਕਿਹਾ ਜੀ ਅਸੀਂ ਇੱਕ ਬੰਦੇ ਨੂੰ ਇੱਕ ਸ਼ਰਟ ਦਵਾਂਗੇ। ਹੁਣ ਜੇ ਆ ਭਾਜੀ ਆਏ ਆ, ਇਹ ਬੰਦੇ ਕਹਿੰਦੇ ਦਸ ਸ਼ਰਟਾਂ ਲਈਆਂ, ਫਿਰ ਦੇ ਦੋ, ਦੇ ਦੋਗੇ ਤੁਸੀਂ ਦਸ ਸ਼ਰਟ? ਤੁਸੀਂ ਤਾਂ ਦੁਕਾਨ ਵੀ ਨਹੀਂ ਖੋਲੀ। ਤੁਸੀਂ ਭਾਈ ਇੱਕ ਬੰਦੇ ਨੂੰ ਇੱਕ ਸ਼ਰਟ ਦੋ, ਤੁਸੀਂ ਦੁਕਾਨ ਤਾਂ ਖੋਲੋ ਘੱਟੋ ਘੱਟ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਆ ਬੰਦਾ ਭਾਈ ਸਮਰਾਲੇ ਹੋਇਆ, ਮੈਂ ਜਮਾਲਪੁਰ ਤੋਂ ਆਇਆ ਜੀ। ਧੋਖਾ ਭਾਈ, ਬਹੁਤ ਵੱਡਾ ਧੋਖਾ ਕੀਤਾ। ਗੁਰਪੁਰਬ ਵਾਲੇ ਦਿਨ ਝੂਠ ਬੋਲਿਆ ਇੱਕ ਤਾਂ।
ਵੀਰੇ ਆਪਾਂ ਬਰਨਾਲੇ ਤੋਂ ਸੁਬਾਹ ਦੇ ਖੜੇ ਆ ਵੀਰੇ, ਸੁਬਾਹ ਦੇ ਪੰਜ ਵਜੇ ਦੇ ਘਰੋਂ ਤੁਰੇ ਹੋਏ ਆ।
ਬਰਨਾਲੇ ਤੋਂ ਆਏ। ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਸੇਲ ਲੱਗੀ ਹੈ ਜੀ?
ਵੀਰੇ ਇਹਨਾਂ ਨੇ ਵੀਡੀਓ ਪਾਈ ਹੋਈ ਸੀਗੀ, ਜੋ ਸੀਗੀ ਫੇਕ ਵੀਰੇ ਸ਼ਰੇਆਮ।
ਅੱਛਾ, ਕੀ ਕਹਿੰਦੇ ਸੀ ਵੀਡੀਓ 'ਚ, ਕੀ ਕਿਹਾ ਇਹਨਾਂ ਨੇ?
ਵੀਡੀਓ 'ਚ ਕਹਿੰਦੇ ਵੀਰੇ ਤੇਰਾਂ ਰੁਪਏ 'ਚ ਜਿੰਨੀਆਂ ਮਰਜ਼ੀ ਸ਼ਰਟਾਂ ਚੱਕੋ। ਇਹਨਾਂ ਨੇ ਐ ਨਹੀਂ ਕਿਹਾ ਸੀ ਵੀ ਪੰਜਾਹ ਬੰਦਿਆਂ ਨੂੰ ਸ਼ਰਟਾਂ ਦਵਾਂਗੇ, ਇਹਨਾਂ ਨੇ ਕਿਹਾ ਸੀ ਵੀ ਸਾਰੇ ਬੰਦਿਆਂ ਨੂੰ ਤੇਰਾਂ ਤੇਰਾਂ ਰੁਪਏ ਦੀ ਸ਼ਰਟਾਂ, ਜਿੰਨੀਆਂ ਮਰਜ਼ੀਆਂ ਲੈ ਲਓ।
ਅੱਛਾ ਅੱਛਾ, ਸਵੇਰ ਤੇ ਆਏ ਹੋ, ਦੁਕਾਨ ਖੁੱਲੀ ਹੈ?
ਨਾ ਵੀਰੇ, ਖੁੱਲੀ ਨਹੀਂ। ਸੁਬਾਹ ਦੇ ਵੀਰੇ ਇੱਕ ਉਰੇ ਬੁੜੀ ਦਾ ਵਿਚਾਰੀ ਦਾ ਇੱਕ ਨੁਕਸਾਨ ਹੋਇਆ, ਉਹਦਾ ਕੌਣ ਜ਼ਿੰਮੇਵਾਰ ਆ?
ਇਕੱਠ ਕਿੰਨਾ? ਅੱਛਾ, ਲੜਾਈ ਵੀ ਹੋਈ ਕਹਿੰਦੇ?
ਲੜਾਈ ਹੋਈ ਵੀਰੇ, ਦੋ ਲੜਾਈਆਂ ਹੋਈਆਂ ਉਰੇ, ਮੁੰਡੇ ਸਿਰ ਸਿਰ ਪਾੜ ਗਏ।
ਅੱਛਾ ਅੱਛਾ, ਦ- ਕਿੰਨੇ ਕੁ ਲੋਕ ਇੱਥੇ, ਇਕੱਠ ਕਿੰਨਾ ਕੁ?
ਇੱਥੇ ਵੀਰੇ ਚਾਰ ਪੰਜ ਸੌ ਬੰਦਾ ਸੀ, ਆਪਦਾ ਕੰਮਕਾਰ ਛੱਡ ਕੇ ਆਏ ਸਾਰੇ ਬੰਦੇ ਵੀਰੇ ਇੱਥੇ। ਇਹਨਾਂ ਨੇ ਸਾਰਿਆਂ ਨੂੰ ਜਿਹੜੀ ਗੱਲ ਆ, ਕੋਈ ਗੱਲਬਾਤ ਨਹੀਂ ਵੀਰੇ, ਫੋਨ ਬੰਦ ਕਰਕੇ ਆਪਦਾ ਘਰੇ ਬੈਠਾ ਆਰਾਮ ਨਾਲ।
ਅੱਛਾ, ਕੋਈ ਗੱਲਬਾਤ ਹੋਈ ਦੁਕਾਨਦਾਰ ਦੇ ਨਾਲ? ਅੱਛਾ, ਹੁਣ ਇੰਤਜ਼ਾਰ ਕੀਤਾ ਜਾ ਰਿਹਾ, ਵੇਟ ਕੀਤਾ?
ਇੰਤਜ਼ਾਰ ਵੀਰੇ, ਵੇਟ ਵੀ ਕਰ ਰਹੇ ਆ ਵੀਰੇ ਬਸ ਹੁਣ।
ਅੱਛਾ, ਹੁਣ ਅਗਲਾ ਐਕਸ਼ਨ ਕੀ ਲਿਆ ਜਾਏਗਾ?
ਅਗਲਾ ਐਕਸ਼ਨ ਵੀਰੇ ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਦੇ ਯਾਰ, ਇੰਨੇ ਬੰਦੇ ਜਿਹੜੇ ਬਦੀਨ ਹੋਏ ਆ।
ਤਾਂ ਦੇਖਿਆ ਤੁਸੀਂ ਕਿ ਕਿਸ ਤਰ੍ਹਾਂ ਸੈਂਕੜੇ ਦੀ ਗਿਣਤੀ 'ਚ ਲੋਕ ਇਕੱਠੇ ਹੋਏ ਨੇ ਤੇ ਦੁਕਾਨਦਾਰ ਦੇ ਵੱਲੋਂ ਦੁਕਾਨ ਤੇ ਨਾ ਪਹੁੰਚਣ ਤੇ ਆਪਣਾ ਗੁੱਸਾ ਵੀ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਾਰਵਾਈ ਦੀ ਮੰਗ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਵੀਡੀਓ ਨੂੰ ਲੈ ਕੇ ਤੁਹਾਡਾ ਕੀ ਹੈ ਕਹਿਣਾ, ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ।